ਸਤਿ ਸ਼੍ਰੀ ਅਕਾਲ ਜ਼ਿਮੀਂਦਾਰ ਭਰਾਵੋ ਤੇ ਮਜ਼ਦੂਰ ਭਰਾਵੋ, ਤੁਸੀਂ ਅੱਜ ਫਿਰ ਸੜਕਾਂ ਦੇ ਉੱਤੇ ਹੋ ਕਿਉਂਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜੀ ਤੁਸੀਂ ਐਜੀਟੇਸ਼ਨ ਕੀਤੀ ਸੀ, ਉਹਦੇ ਜੋ ਵੀ ਵਾਅਦੇ ਕੀਤੇ ਗਏ ਸੀ ਸਰਕਾਰ ਵੱਲੋਂ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਇਸੇ ਕਰਕੇ ਤੁਸੀਂ ਦੁਬਾਰਾ ਸੜਕਾਂ ਤੇ ਹੋ, ਬਾਰਡਰਾਂ ਤੇ ਹੋ। ਇਹੋ ਜਿਹੀ ਘੜੀ ਦੇ ਵਿੱਚ ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਸਾਰਿਆਂ ਤੋਂ ਪਹਿਲਾਂ ਇਹ ਹੈ ਕਿ ਤੁਹਾਡੀਆਂ ਡਿਮਾਂਡਸ ਕਾਫੀ ਨੇ, ਬਹੁਤ ਲੈਜੀਟੀਮੇਟ ਡਿਮਾਂਡਸ ਨੇ, ਪਰ ਉਹਦੇ ਵਿੱਚ ਦੋ ਡਿਮਾਂਡ ਬਹੁਤ ਹੀ ਜ਼ਰੂਰੀ ਹਨ। ਸਾਰਿਆਂ ਤੋਂ ਪਹਿਲਾਂ ਤਾਂ ਇਹ ਹੈ ਕਿ ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ ਤੇਈ ਦੇ ਤੇਈ ਫਸਲਾਂ ਦੇ ਉੱਤੇ। ਤੇ ਫਿਰ ਦੂਸਰੀ ਵੱਡੀ ਮੰਗ ਹੈਗੀ ਹੈ ਕਿ ਐਮਐਸਪੀ ਨੂੰ ਕਾਨੂੰਨੀ ਦਰਜਾ ਦਿੱਤਾ ਜਾਵੇ ਤਾਂ ਕਿ ਕੋਈ ਵੀ ਫਾਰਮਰ ਸਫਰ ਨਾ ਕਰੇ ਤੇ ਉਹਨੂੰ ਪੂਰੀ ਐਮਐਸਪੀ ਮਿਲੇ ਮੰਡੀਆਂ ਦੇ ਵਿੱਚ। ਬਹੁਤ ਸਾਰੇ ਭਰਾ ਨੇ ਜਿਨ੍ਹਾਂ ਨੂੰ ਸ਼ਾਇਦ ਪਤਾ ਨਹੀਂ ਹੈਗਾ ਕਿ ਐਮਐਸਪੀ ਕਿੱਦਾਂ ਕੱਢਦੇ ਨੇ, ਗੌਰਮੈਂਟ ਕਿੱਦਾਂ ਕੱਢਦੀ ਹੈ, ਤੋ ਕਿਹੜਾ ਫਾਰਮੂਲੇ ਦੇ ਨਾਲ ਉਹ ਐਮਐਸਪੀ ਫਿਕਸ ਕਰਦੀ ਹੈ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕੀ ਕਹਿੰਦੀ ਹੈ, ਤੇ ਅਗਰ ਉਹਨੂੰ ਆਪਾਂ ਕੰਪੇਅਰ ਕੀਤਾ ਜਾਵੇ ਤੇ ਆਮ ਜਿਹੜੀ ਫਾਰਮਰ ਹੈ, ਆਮ ਜ਼ਿਮੀਂਦਾਰ ਹੈ, ਉਹਨੂੰ ਕਿੰਨਾ ਘਾਟਾ ਪੈ ਰਿਹਾ, ਪਰ ਏਕੜ ਕਿੰਨਾ ਪੈ ਰਿਹਾ, ਤੇ ਜਿੰਨੀ ਵੀ ਉਹ ਖੇਤੀ ਕਰਦਾ ਉਹਦੇ 'ਚ ਫਸਲ ਲਗਾਉਂਦਾ ਉਹਦੇ 'ਚ ਉਹਨੂੰ ਕਿੰਨਾ ਘਾਟਾ ਪੈ ਰਿਹਾ। ਆਪਾਂ ਅੱਜ ਇਹਦੇ 'ਤੇ ਗੱਲ ਕਰਾਂਗੇ। ਤੋ ਚੱਲਦੇ ਹਾਂ, ਤੁਸੀਂ ਦੇਖੋ ਸਲਾਈਡ ਦੇ ਵਿੱਚ ਮੈਂ ਇਹਦਾ ਨਾਂ ਰੱਖਿਆ ਹੈਗਾ ਜਾਣੋ ਕਿਸਾਨਾਂ ਨੂੰ ਮੌਜੂਦਾ ਐਮਐਸਪੀ 'ਤੇ ਕਿੰਨਾ ਘਾਟਾ ਪੈ ਰਿਹਾ ਤੇ ਸਵਾਮੀਨਾਥਨ ਸਾਹਿਬ ਦੀ ਰਿਪੋਰਟ ਕੀ ਕਹਿੰਦੀ ਹੈ ਤੇ ਤੁਸੀਂ ਕਿਉਂ ਸੜਕਾਂ 'ਤੇ ਹੋ, ਕਿਉਂ ਅੰਦੋਲਨ ਕਰ ਰਹੇ ਹੋ। ਤੋ ਪਹਿਲਾਂ ਤਾਂ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਐਮਐਸਪੀ ਕਿਉਂ ਕਿਉਂ ਦਿੱਤੀ ਗੌਰਮੈਂਟ ਨੇ। ਦੇਖੋ, ਐਮਐਸਪੀ ਇੱਕ ਘੱਟੋ ਘੱਟ ਕੀਮਤ ਹੈ ਜਿਸ ਦੇ ਆਧਾਰ 'ਤੇ ਤੁਹਾਨੂੰ ਫਸਲ ਦੀ ਕੀਮਤ ਦਿੱਤੀ ਜਾਂਦੀ ਹੈ, ਮੰਡੀ ਦੇ ਵਿੱਚ ਲੈ ਕੇ ਜਾਂਦੀ ਹੈ। ਤੇ ਜਦੋਂ ਵੀ ਐਮਐਸਪੀ ਫਿਕਸ ਕੀਤੀ ਜਾਂਦੀ ਹੈ, ਉਹ ਕਿਹੜਾ ਫਾਰਮੂਲਾ ਗੌਰਮੈਂਟ ਯੂਜ਼ ਕਰਦੀ ਹੈ ਉਹਦੇ 'ਤੇ ਨਿਰਭਰ ਕਰਦੀ ਹੈ। ਸਵਾਮੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਆਧਾਰ 'ਤੇ ਕਿਸਾਨਾਂ ਨੂੰ ਲੰਮੇ ਸਮੇਂ ਤੋਂ ਸੰਘਰਸ਼ ਕਰਨਾ ਪੈ ਰਿਹਾ, ਪਰ ਉਹ ਹਾਲੇ ਤੱਕ ਇੰਪਲੀਮੈਂਟ ਨਹੀਂ ਹੋਈ। ਤੋ ਇਹੀ ਕਾਰਨ ਹੈ ਕਿ ਹੁਣ ਫਿਰ ਸੰਘਰਸ਼ ਦੇ ਉੱਤੇ ਦੇ ਰਾਹ ਦੇ ਉੱਤੇ ਚੱਲਣਾ ਪੈ ਗਿਆ।
ਤੋ ਬੜੇ ਸਿੰਪਲ ਵਰਡ ਦੇ ਵਿੱਚ, ਬੜੇ ਸਿੱਧੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਐਮਐਸਪੀ ਫਿਕਸ ਕਰਦੇ ਕਿਹੜੇ ਫਾਰਮੂਲੇ ਨੇ। ਇਹ ਆਮ ਜਨਤਾ ਨੂੰ, ਜਿਹੜੇ ਐਜੀਟੇਸ਼ਨ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਮੇਰਾ ਸਿਰਫ ਇਹੀ ਮਕਸਦ ਹੈਗਾ। ਤੋ ਭਰਾਵੋ, ਇਹਦੇ ਵਿੱਚ ਤਿੰਨ ਵਿਧੀਆਂ ਨੇ, ਤਿੰਨ ਤਰੀਕੇ ਨੇ। ਇੱਕ ਤਾਂ ਹੈਗਾ A to ਵਿਧੀ, ਦੂਸਰਾ ਹੈਗਾ A two plus F L। F L ਹੈ farm labour by the family, ਜ਼ਿਮੀਂਦਾਰ ਦੀ ਫੈਮਿਲੀ, ਉਹਨਾਂ ਦੇ ਬੱਚੇ, ਉਹਨਾਂ ਦੇ ਘਰ ਵਾਲੇ ਜਿਹੜੀ ਮਿਹਨਤ ਕਰਦੇ ਨੇ, ਉਹ ਵਿੱਚ ਐਡ ਕਰਕੇ A to ਦੇ ਵਿੱਚ, ਇਹ ਵਿਧੀ। ਤੀਸਰੀ ਵਿਧੀ ਹੈ C to ਵਿਧੀ। C to ਵਿਧੀ ਜਿਹੜੀ ਕਿ ਸਵਾਮੀ ਡਾਕਟਰ ਸਵਾਮੀਨਾਥਨ ਵਾਲੀ ਵਿਧੀ ਹੈ, ਉਹਦੇ ਬਾਰੇ ਗੱਲ। ਹੁਣ ਆਪਾਂ ਤਿੰਨਾਂ ਦੇ ਕੱਲੀ ਕੱਲੀ ਗੱਲ ਕਰਦੇ ਹਾਂ, ਹੈ ਕੀ ਹੈ। ਆਪਾਂ ਅਗਰ A to ਵਿਧੀ ਅਗਰ ਤੁਸੀਂ ਦੇਖੋਗੇ ਤੇ ਇਹਦੇ ਵਿੱਚ ਕੋਈ ਵੀ ਫਸਲ ਆਪਾਂ ਜੇ ਉਗਾਉਂਦੇ ਹਾਂ, ਉਹਦੀ ਟੋਟਲ ਕਾਸਟ ਕਿੰਨੀ ਕਿੰਨੀ ਲਾਗਤ ਹੈ ਉਹਦੀ, ਠੀਕ ਹੈ। ਉਹਦੇ ਵਿੱਚ ਕਿੰਨੇ ਤੁਹਾਡਾ ਦੇਖੋ ਬੀਜ ਕਿੰਨੇ ਦਾ ਪਿਆ, ਖਾਦਾਂ ਕਿੰਨੇ ਦੀਆਂ ਪਈਆਂ, ਪੈਸਟੀਸਾਈਡ ਕਿੰਨਾ ਹੋਇਆ, ਲੀਜ਼ ਤੇ ਕਿੰਨਾ ਹੋਇਆ, ਜ਼ਮੀਨ ਦਾ ਭਾੜਾ ਕੀ ਹੋਇਆ, ਮਜ਼ਦੂਰੀ ਕਿੰਨੀ ਹੋਈ, ਮਸ਼ੀਨਰੀ ਦੀ ਕੀ ਹੋਈ, ਪੈਟਰੋਲ ਕਿੰਨਾ, ਡੀਜ਼ਲ ਕਿੰਨਾ ਖਰਚ ਹੋਇਆ, ਇਹ ਸਾਰੇ ਖਰਚੇ ਐਡ ਕਰਕੇ ਜੋ ਵੀ ਕੋਸਟ ਨਿਕਲਦੀ ਹੈ, ਉਹ ਇਹਦੇ ਤੇ A to ਵਿਧੀ ਦੇ ਵਿੱਚ ਆਉਂਦੇ ਨੇ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ A two plus F L। F L ਮੈਂ ਜਿਸ ਤਰ੍ਹਾਂ ਦੱਸਿਆ ਕਿ ਫਾਰਮ ਲੇਬਰ, ਜਿਹੜੀ ਫਾਰਮਰ ਦੀ ਲੇਬਰ ਹੈ, ਫਾਰਮਰ ਦੀ ਫੈਮਿਲੀ ਆ, ਉਹ ਉਹਨਾਂ ਦਾ ਬੇਟਾ ਆ, ਉਹਨਾਂ ਦੇ ਬੱਚੇ ਨੇ, ਉਹ ਹਲ ਵਾਹੁੰਦੇ ਨੇ ਜਾਂ ਟਰੈਕਟਰ ਚਲਾਉਂਦੇ, ਉਹਦੀ ਵੀ ਤਾਂ ਲੇਬਰ ਮਿਲਣੀ ਚਾਹੀਦੀ ਨਾ, ਉਹ ਉਹਦੇ ਵਿੱਚ ਇਨਕਲੂਡਡ ਨਹੀਂ ਸੀ। ਹੁਣ ਕੀ ਹੈ ਕਿ ਇਹਦੇ ਵਿੱਚ ਇਨਕਲੂਡਡ ਹੈ। ਇਹਦੇ ਵਿੱਚ ਕੀ ਕਰਦੇ ਨੇ, ਜਿਹੜੀ ਇਸ ਵੇਲੇ ਗੌਰਮੈਂਟ ਐਮਐਸਪੀ ਫਿਕਸ ਕਰਦੀ ਆ, ਉਹ ਭਰਾਵੋ ਇਹਦੇ ਬੇਸ ਤੇ ਕਰਦੀ ਹੈ, A to F L ਦੇ ਉੱਪਰ, ਠੀਕ ਹੈ। ਤੋ ਇਹ ਵਿਚਕਾਰਲੀ ਜਿਹੀ ਵਿਧੀ ਆ, ਜਿਵੇਂ A to to ਹੋ ਗਈ ਤੇ ਉਧਰੋਂ C to ਹੋ ਗਈ, ਇਹ ਵਿਚਕਾਰਲੀ ਵਿਧੀ ਹੈਗੀ ਹੈ ਜਿਹਦੇ ਤੇ ਗੌਰਮੈਂਟ ਆਪਣਾ ਐਮਐਸਪੀ ਫਿਕਸ ਕਰਦੀ ਹੈ। ਇਹਦੇ ਵਿੱਚ A to 'ਚ ਜਿੰਨੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਕਾਸਟ ਆਫ ਪ੍ਰੋਡਕਸ਼ਨ ਐਡ ਕਰਦੇ ਨੇ, ਇੱਕ ਫਾਰਮ ਦੀ ਲੇਬਰ, ਠੀਕ ਹੈ, ਬਾਈ ਫੈਮਿਲੀ, ਜਿਹੜੀ ਫਾਰਮਰ ਦੀ ਫੈਮਿਲੀ ਉਹਨੇ ਉਹ ਵਿੱਚ ਐਡ ਕਰਦੇ ਨੇ। ਤੋ ਐਡ ਕਰਕੇ ਉਸ ਤੋਂ ਬਾਅਦ ਉਹਦਾ ਪੰਜਾਹ ਪਰਸੈਂਟ ਉੱਪਰ, ਜੇ ਮੰਨ ਲਓ ਇਹਦੀ ਕੀਮਤ ਸੌ ਰੁਪਈਆ ਆਈ ਆ F L A two plus F L ਦੇ ਹਿਸਾਬ ਨਾਲ, ਤਾਂ ਜਿਹੜੀ ਕੀਮਤ ਹੈ ਗੌਰਮੈਂਟ ਇੱਕ ਸੌ ਪੰਜਾਹ ਰੁਪਏ ਫਿਕਸ ਕਰੇਗੀ, ਮਤਲਬ ਪੰਜਾਹ ਪਰਸੈਂਟ ਉੱਪਰ। ਆਪਾਂ ਇਹਨੂੰ ਕਹਿ ਦਿੰਦੇ ਆ ਇੱਕ ਸੌ ਪੰਜਾਹ ਪਰਸੈਂਟ, ਮਤਲਬ ਜੋ ਵੀ ਬੇਸਿਕ ਆਵੇ ਤੋਂ ਕੀ ਪੰਜਾਹ ਪਰਸੈਂਟ ਉੱਪਰ, ਠੀਕ ਹੈ ਜੀ। ਤੋ ਇਹ ਹੈਗੀ ਹੈ A to ਵਿਧੀ, A to F L ਵਿਧੀ। ਹੁਣ ਆ ਜਾਈਏ ਆਪਾਂ C to ਵਿਧੀ। C to ਵਿਧੀ ਨੂੰ ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਦੀ ਵਿਧੀ ਕਿਹਾ ਜਾਂਦਾ। ਇਹਦੇ ਵਿੱਚ ਕੀ ਹੈ, ਜਿਹੜੀ ਆਪਾਂ C to discuss ਕੀਤਾ, ਕਾਸਟ ਆਫ ਸ਼ੁਰੂ ਕਾਸਟ ਆਫ ਪ੍ਰੋਡਕਸ਼ਨ, ਇਹਦੇ ਉੱਤੇ ਪੰਜਾਹ ਪਰਸੈਂਟ ਐਡ ਕੀਤਾ ਜਾਂਦਾ, ਠੀਕ ਹੈ। ਪਰ ਇਹਦੇ ਵਿੱਚ ਕੀ ਆ ਫਾਰ ਇਹਦੇ ਵਿੱਚ ਕੀ ਆ, ਫਾਰਮ ਤੇ ਕੰਮ ਕਰਨ ਵਾਲੇ ਪਰਿਵਾਰਕ ਮੈਂਬਰ ਦੇ ਯਤਨਾਂ ਦਾ ਆਰਥਿਕ ਮੁੱਲ, ਕਿਰਾਇਆ, ਸੰਪਤੀ ਜਿਹੜਾ ਉਹਦੇ ਉੱਤੇ ਲੱਗਦੀ ਆ, ਉਹ ਖਰਚੇ ਇਹਦੇ ਸ਼ਾਮਲ ਨੇ। A to ਦੇ ਵਿੱਚ ਸ਼ਾਮਲ ਨਹੀਂ ਸੀ, ਸਿਰਫ ਤੇ ਫਾਰਮ ਲੇਬਰ ਦੇ ਵਿੱਚ ਸ਼ਾਮਲ ਸੀਗੇ, ਜਿਹੜੀ ਫਾਰਮ ਦੀ ਲੇਬਰ ਉਹ ਸ਼ਾਮਲ ਸੀ। ਹੁਣ ਇਹਦੇ 'ਚ ਕੀ ਹੈ, ਇਹਨਾਂ ਇਹਦੇ ਨਿਰਧਾਰਨ ਦੇ ਤੋਂ ਬਾਅਦ ਜੋ ਕੁਛ ਹੋਏਗਾ ਇਹਦੇ ਉੱਤੇ ਪੰਜਾਹ ਪਰਸੈਂਟ ਉੱਪਰ। ਹੁਣ ਇਹ ਹੋ ਗਿਆ ਜੀ, ਮਤਲਬ ਇਹਦੇ ਵਿੱਚ ਦੋ ਚੀਜ਼ਾਂ ਉਹਨਾਂ ਨੇ ਪਾ ਲਈਆਂ, ਫਾਰਮ ਤੇ ਕੰਮ ਕਰਨ ਵਾਲੇ ਪਰਿਵਾਰਕ ਮੈਂਬਰਾਂ ਦੀ ਯਤਨ, ਆਰਥਿਕ ਮੁੱਲ, ਕਿਰਾਇਆ ਤੇ ਜਿਹੜੀ ਕੈਪੀਟਲ ਦੇ ਵਿੱਚ ਖਰਚ ਹੋਇਆ। ਐਮਐਸਪੀ ਲਈ ਗੌਰਮੈਂਟ ਨੇ ਦੋ ਕਮੇਟੀਆਂ ਬਣਾਈਆਂ ਸੀਗੀਆਂ ਜੀ। ਇੱਕ ਤਾਂ ਡਾਕਟਰ ਸਵਾਮੀਨਾਥਨ ਦੀ ਕਮੇਟੀ ਸੀਗੀ, ਜਿਨ੍ਹਾਂ ਨੇ C two plus fifty fifty percent ਦਾ ਫਾਰਮੂਲਾ ਦਿੱਤਾ। ਦੂਸਰਾ ਰਮੇਸ਼ ਚੰਦ ਕਮੇਟੀ, ਉਹਦੇ 'ਚ ਉਹਨੂੰ ਆਰ ਸੀ ਸੀ ਕਮੇਟੀ ਕਹਿੰਦੇ ਨੇ, ਉਹਦੇ 'ਚ ਉਹਨਾਂ ਨੇ ਸੀ ਟੂ ਦੇ ਵਿੱਚ ਦਸ ਪਰਸੈਂਟ, ਡਾਕਟਰ ਸਵਾਮੀਨਾਥਨ ਦੇ ਵਿੱਚ ਤੇ ਪੰਜਾਹ ਪਰਸੈਂਟ ਉੱਪਰ ਸੀ ਟੂ ਦਾ ਜਿਹੜੀ ਕੋਸਟ ਆਏਗੀ, ਇਹਦੇ ਉੱਤੇ ਦਸ ਪਰਸੈਂਟ ਫਾਰਮੂਲਾ ਇਹਨਾਂ ਨੇ ਰਿਕਮੈਂਡ ਕੀਤਾ ਸੀ। ਹੁਣ ਆਪਾਂ ਆ ਜਾਈਏ ਕਿ ਫਸਲਾਂ ਕਿਹੜੀਆਂ ਨੇ, ਉਹ ਤੇਈ ਫਸਲਾਂ ਕਿਹੜੀਆਂ ਨੇ ਜਿਹਦੇ ਉੱਤੇ ਐਮਐਸਪੀ ਗੌਰਮੈਂਟ ਦਿੰਦੀ ਹੈ। ਦੇਖੋ ਜੀ, ਸੱਤ ਤਰ੍ਹਾਂ ਦੀਆਂ ਤਾਂ ਅਨਾਜ ਦੀਆਂ ਫਸਲਾਂ ਨੇ, ਠੀਕ ਹੈ, ਦਾਣਿਆਂ ਦੀਆਂ ਨੇ, ਜਿਵੇਂ ਝੋਨਾ, ਕਣਕ, ਮੱਕੀ, ਬਾਜਰਾ, ਜਵਾਰ, ਰਾਗੀ, ਜੌਂ, ਠੀਕ ਹੈ ਜੀ। ਦਾਲਾਂ ਪੰਜ ਕਿਸਮਾਂ ਦੀਆਂ ਜੀ, ਛੋਲੇ ਹੋ ਗਏ, ਅਰਹਰ ਹੋ ਗਿਆ, ਤੂਰ, ਉੜਦ ਹੋ ਗਿਆ, ਮੂੰਗੀ ਹੋ ਗਈ, ਮਸਰ ਮਸਰ ਹੋ ਗਈ। ਤੇ ਸੱਤ ਤੇਲ ਦੀਆਂ ਬੀਜਾਂ ਨੇ, ਰੇਪ ਸੀਡ, ਸਰ੍ਹੋਂ, ਮੂੰਗਫਲੀ, ਸੋਇਆਬੀਨ, ਸੂਰਜਮੁਖੀ, ਤਿਲ ਤੇ ਕੇਸ਼ ਫਲਾਵਰ ਤੇ ਨਾਈਜਰ ਸੀਡ, ਠੀਕ ਹੈ ਜੀ। ਤੇ ਚਾਰ ਵਪਾਰਕ ਫਸਲਾਂ ਨੇ, ਕੈਸ਼ ਕ੍ਰੌਪ ਜਿਹਨੂੰ ਕਹਿੰਦੇ ਨੇ, ਕਪਾਹ, ਗੰਨਾ ਤੇ ਕੱਚਾ ਜੂਤ, ਠੀਕ ਹੈ ਜੀ, ਕੋਪੜਾ। ਇਹ ਤਿੰਨ ਜਿਹੜੀਆਂ ਨੇ, ਚਾਰ ਫਸਲਾਂ ਇਹ ਹੋ ਗਈਆਂ। ਇਹ ਫਸਲਾਂ ਨੇ ਜਿਹਨਾਂ ਦੇ ਉੱਤੇ ਐਮਐਸਪੀ ਤੈਅ ਕਰਦੀ ਹੈ ਗੌਰਮੈਂਟ ਹਰ ਵਾਰੀ। ਦੇਖੋ ਜੀ, ਜਿਹੜਾ ਮੇਰਾ ਆਪਣਾ ਐਕਸਪੀਰੀਅੰਸ ਹੈ, ਮੈਂ ਐਫ ਸੀ ਦੇ ਵਿੱਚ ਤਕਰੀਬਨ ਸੰਤਾਲੀ ਸਾਲ ਰਿਹਾ ਔਰ ਫਾਰਮਰ ਦੇ ਹਰ ਇੱਕ ਰਗ ਰਗ ਤੋਂ ਵਾਕਫ ਹੈ ਕਿ ਉਹਨਾਂ ਨੂੰ ਕਿੱਥੇ ਕਿੱਥੇ ਦਿੱਕਤਾਂ ਆਈਆਂ ਨੇ। ਈਵਨ ਐਮਐਸਪੀ ਵੀ ਜਿਹੜੀ ਹੈ ਪੂਰੀ ਤਰ੍ਹਾਂ ਨਹੀਂ ਮਿਲਦੀ। ਦੇਖੋ, ਪੰਜਾਬ ਹਰਿਆਣਾ ਨੂੰ ਛੱਡ ਕੇ ਕਿਸਾਨਾਂ ਨੂੰ ਐਮਐਸਪੀ ਮਿਲਦੀ ਨਹੀਂ। ਜੋ ਇੱਕ ਸਰਵੇ ਆਮ ਕਿਹਾ ਜਾਂਦਾ, ਉਹ 'ਚ ਸਿਰਫ ਛੇ ਪਰਸੈਂਟ ਫਾਰਮਰ ਨੂੰ ਹੀ ਐਮਐਸਪੀ ਮਿਲਦੀ ਹੈ। ਬਾਕੀ ਚੁਰਾਨਵੇਂ ਪਰਸੈਂਟ ਫਾਰਮਰ ਜਾਂ ਤਾਂ ਟ੍ਰੇਡ ਨੂੰ ਦੇ ਵੇਚ ਦਿੰਦੇ ਨੇ ਜਾਂ ਛੋਟੇ ਟ੍ਰੇਡ ਨੂੰ ਵੇਚ ਦਿੰਦੇ ਨੇ, ਜਿਹੜੀ ਅੱਗੇ ਜਾ ਕੇ ਫਿਰ ਐਮਐਸਪੀ 'ਤੇ ਵੇਚਦੇ ਨੇ। ਐਕਚੁਅਲ ਫਾਰਮਰ ਜਿਹੜਾ ਬੜਾ ਸਫਰ ਕਰ ਰਿਹਾ।
ਅਗਰ ਦੇਖਿਆ ਜਾਵੇ ਤੇ ਖਾਸ ਕਰਕੇ ਪੂਰਬੀ ਯੂਪੀ, ਮੀਨਸ ਵਾਰਾਣਸੀ ਇਸ ਸਾਈਡ ਦੇ ਉੱਤੇ, ਗੋਰਖਪੁਰ ਸਾਈਡ ਦੇ ਉੱਤੇ, ਬਿਹਾਰ, ਬੰਗਾਲ, ਝਾਰਖੰਡ, ਜੰਮੂ ਕਸ਼ਮੀਰ, ਐਚ ਪੀ, ਉੱਤਰ ਪੂਰਬੀ ਰਾਜ, ਇਹ ਅਸਾਮ ਤੋਂ ਅਗਲੇ ਅੱਗੇ ਜਿਹੜੇ ਨੇ ਦੱਖਣੀ ਰਾਜ, ਇਹ ਵੱਧ ਤੋਂ ਵੱਧ ਪ੍ਰਭਾਵਿਤ ਨੇ। ਇਹ ਤਾਂ ਕੋਈ ਨਹੀਂ ਪੁੱਛਦਾ ਜੀ, ਠੀਕ ਹੈ। ਇੱਥੇ ਐਮਐਸਪੀ ਬੜੀ ਮੁਸ਼ਕਲ ਔਰ ਨਾ ਦੇ ਬਰਾਬਰ ਹੈ। ਉਹਨਾਂ ਨੂੰ ਪਤਾ ਵੀ ਨਹੀਂ ਫਾਰਮਰਸ ਨੂੰ ਕਿ ਕਿਹੜੀ ਹੈ। ਦੇਖੋ, ਕਰਜ਼ਾ ਲੈ ਕੇ ਉਸ ਤੋਂ ਬਾਅਦ ਉਹ ਉਹਨਾਂ ਨੂੰ ਫਸਲ ਦੇ ਦਿੰਦੇ ਨੇ, ਕਿੰਨੇ ਮੁੱਲ ਤੇ ਦਿੰਦੇ ਨੇ ਉਹਨਾਂ ਨੂੰ ਕੁਝ ਨਹੀਂ ਪਤਾ, ਕੈਸ਼ ਲੈ ਲਿਆ ਜਾਂ ਕਿਸ ਤਰ੍ਹਾਂ ਵੀ ਲੈ ਲਿਆ। ਤੋ ਫਾਰਮਰ ਦੀ ਹਾਲਤ ਬਹੁਤ ਬੁਰੀ ਹੈ ਬੁਰੀ ਹੈ ਜੀ। ਤੋ ਹੁਣ ਆਪਾਂ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਗਰ ਡਾਕਟਰ ਸਵਾਮੀਨਾਥਨ ਸਾਹਿਬ ਦੀ ਰਿਪੋਰਟ ਨੂੰ ਇੰਪਲੀਮੈਂਟ ਕਰੀਏ ਤੇ ਜਿਹੜਾ ਹੁਣ ਦਾ ਆਪਾਂ ਗਵਰਨਮੈਂਟ ਨੇ ਜਿਹੜਾ ਫਾਰਮੂਲਾ ਕੱਢਿਆ, ਅਗਰ ਇਹਨਾਂ ਦੋਨਾਂ ਨੂੰ ਆਪਾਂ ਕੰਪੇਅਰ ਕਰੀਏ ਤੇ ਕਿੰਨਾ ਨੁਕਸਾਨ ਹੈ, ਠੀਕ ਹੈ। ਉਹਦਾ ਮੈਂ ਇੱਕ ਟੇਬਲ ਬਣਾਇਆ, ਤੁਸੀਂ ਉਹ ਟੇਬਲ ਦੇਖੋ ਔਰ ਇਹਦੇ ਵਿੱਚ ਜਿਹੜੀ ਪਹਿਲੇ ਚਾਰ ਕਾਲਮ ਹੈ, ਇਹ ਸੀ ਏ ਸੀ ਪੀ ਦੀ ਡੇਟਾ ਉਹਦੇ ਵਿੱਚੋਂ ਮੈਂ ਲਏ ਨੇ, ਮੈਂ ਆਪਣੇ ਨਹੀਂ ਬਣਾਏ ਹੈਗੇ। ਉਹਦੇ ਬੇਸ ਤੇ ਮੈਂ ਅੱਗੇ ਪਰ ਕੁਇੰਟਲ ਪਰ ਏਕੜ ਜਿਹੜੀ ਕਾਸਟਿੰਗ ਆ, ਡਿਫਰੈਂਸ ਕਿੰਨਾ, ਉਹ ਕੱਢਿਆ ਹੈਗਾ। ਤੁਸੀਂ ਪਹਿਲਾਂ ਕਣਕ ਦੀ ਗੱਲ ਕਰ ਲਓ। ਤੁਸੀਂ ਕਣਕ ਨੂੰ ਦੇਖੋਗੇ, ਜਿਹੜੀ ਗਵਰਨਮੈਂਟ ਨੇ ਫਿਕਸ ਕੀਤੀ ਆ ਬਾਈ ਸੌ ਪਝੱਤਰ ਰੁਪਏ ਕੀਤੀ ਆ, ਪਰ ਜੇ ਅਸੀਂ ਸਵਾਮੀ ਡਾਕਟਰ ਸਵਾਮੀਨਾਥਨ ਸਾਹਿਬ ਦਾ ਫਾਰਮੂਲਾ ਲਗਾਈਏ ਤੇ ਉਹ ਚੌਵੀ ਸੌ ਅਠੱਤਰ ਰੁਪਏ ਬਣਦੀ ਆ। ਫਰਕ ਦੇਖੋ ਦੋ ਸੌ ਤਿੰਨ ਰੁਪਏ ਦਾ, ਰਾਈਟ। ਤੋਂ ਦੋ ਸੌ ਤਿੰਨ ਰੁਪਏ ਦਾ ਫਰਕ ਹੈ ਇੱਕ ਕੁਇੰਟਲ ਦਾ। ਤੇ ਆਮ ਜਿਹੜੀ ਇੱਕ ਏਕੜ ਦੀ ਯੀਲਡ ਹੈ ਆਮ ਇੱਕ ਏਕੜ ਦੇ ਵਿੱਚ, ਉਹ ਮੈਂ ਬਾਈ ਕੁਇੰਟਲ ਲਈ ਹੈ ਐਵਰੇਜ, ਪੂਰੇ ਇੰਡੀਆ ਦੀ ਐਵਰੇਜ ਲੈ ਕੇ। ਤਾਂ ਅਗਰ ਉਹ ਬਾਈ ਕੁਇੰਟਲ ਦਾ ਦੇਖਿਆ ਜਾਵੇ, ਦੋ ਸੌ ਤਿੰਨ ਰੁਪਏ ਦਾ ਮਲਟੀਪਲਾਈ ਤੇ ਚਾਰ ਹਜ਼ਾਰ ਚਾਰ ਸੌ ਚਾਰ ਹਜ਼ਾਰ ਚਾਰ ਸੌ ਛਿਆਹਠ ਰੁਪਏ ਦਾ ਘਾਟਾ ਪੈਂਦਾ ਫਾਰਮਰ ਨੂੰ, ਠੀਕ ਹੈ। ਤੋ ਜਨਰਲੀ ਜਿਹੜੀ ਐਵਰੇਜ ਹੈ ਐਜ਼ ਪਰ ਡੇਟਾ ਗਵਰਨਮੈਂਟ, ਹਰ ਇੱਕ ਫਾਰਮਰ ਦੇ ਕੋਲ ਤਿੰਨ ਪੁਆਇੰਟ ਬਾਹਠ ਏਕੜ ਜ਼ਮੀਨ ਹੈ। ਕਿਸੇ ਕੋਲ ਵੀਹ ਏਕੜ ਵੀ ਹੋ ਸਕਦੀ, ਕਿਸੇ ਕੋਲ ਚਾਲੀ ਏਕੜ ਵੀ ਹੋ ਸਕਦੀ, ਕਿਸੇ ਕੋਲ ਸੌ ਏਕੜ ਵੀ ਹੋ ਸਕਦੀ ਹੈ, ਪਰ ਐਵਰੇਜ ਜਿਹੜੀ ਹੈਗੀ ਉਹ ਤਿੰਨ ਪੁਆਇੰਟ ਬਾਹਠ ਇੰਡੀਆ ਦੇ ਵਿੱਚ ਜਿਹੜਾ ਐਵਰੇਜ ਜ਼ਮੀਨ ਹੈਗੀ। ਉਹਦੇ ਨਾਲ ਅਗਰ ਦੇਖਿਆ ਜਾਵੇ ਤੇ ਸੋਲਾਂ ਹਜ਼ਾਰ ਇੱਕ ਸੌ ਸਤਾਹਠ ਰੁਪਏ ਦਾ ਤਿੰਨ ਪੁਆਇੰਟ ਬਾਹਠ ਏਕੜ ਦੇ ਉੱਤੇ ਫਾਰਮਰ ਨੂੰ ਘਾਟਾ ਪੈਂਦਾ। ਇਸ ਤਰ੍ਹਾਂ ਅਗਰ ਬਾਰਲੇ ਦੇਖਿਆ ਜਾਵੇ ਤਾਂ ਇਕੱਤੀ ਹਜ਼ਾਰ ਦਾ ਘਾਟਾ ਪੈਂਦਾ। ਛੋਲਿਆਂ ਤੇ ਦੇਖਿਆ ਜਾਵੇ ਤਾਂ ਤਕਰੀਬਨ ਸੱਠ ਹਜ਼ਾਰ ਦਾ ਘਾਟਾ ਪੈਂਦਾ। ਅਗਰ ਤਿਲਾਂ ਦਾ ਦੇਖਿਆ ਜਾਵੇ ਤਾਂ ਛੱਬੀ ਹਜ਼ਾਰ ਦਾ ਪੈਂਦਾ। ਫਿਰ ਰੇਪ ਸੀਡ ਐਰ ਵਗੈਰਾ ਤੇ ਤੇਰਾਂ ਹਜ਼ਾਰ ਦਾ ਘਾਟਾ ਪੈਂਦਾ। ਤਾਂ ਸਨਫਲਾਵਰ ਦਾ ਤਾਂ ਪੁੱਛੋ ਹੀ ਨਾ, ਸਨਫਲਾਵਰ ਦਾ ਅਠਾਸੀ ਹਜ਼ਾਰ ਰੁਪਇਆ, ਠੀਕ ਹੈ ਜੀ। ਇਹ ਇੱਕ ਇਹ ਤਿੰਨ ਪੁਆਇੰਟ ਬਾਹਠ ਏਕੜ ਦੇ ਉੱਤੇ ਘਾਟਾ ਪੈਂਦਾ। ਤੋ ਇਹ ਇੱਕ ਕੰਪੈਰੀਟਿਵ ਚਾਰਟ ਹੈ। ਸਿੱਧੀ ਜਿਹੀ ਗੱਲ ਹੈ ਕਿ ਇਸ ਟੇਬਲ ਤੋਂ ਅਗਰ ਦੇਖਿਆ ਜਾਵੇ ਤੇ ਕਿਸਾਨਾਂ ਨੂੰ ਹਰ ਸਾਲ ਭਾਰੀ ਨੁਕਸਾਨ ਹੁੰਦਾ, ਬਹੁਤ ਨੁਕਸਾਨ ਹੁੰਦਾ। ਤੋ ਅਗਰ ਸਵਾਮੀ ਡਾਕਟਰ ਸਵਾਮੀਨਾਥਨ ਸਾਹਿਬ ਦੀ ਰਿਪੋਰਟ ਕਰ ਦਿੱਤੀ ਜਾਵੇ ਤੇ ਉਹਦੇ ਨਾਲ ਕਿਸਾਨਾਂ ਨੂੰ ਬਹੁਤ ਫਾਇਦਾ ਫਾਇਦਾ ਹੋਏਗਾ। ਤੋ ਅੱਜ ਦੀ ਗੱਲਬਾਤ ਵਿੱਚ ਸਿਰਫ ਮੈਂ ਇਹੀ ਕਵਰ ਕੀਤਾ ਜੀ। ਤੋ ਅਗਲਾ ਜਿਹੜਾ ਮੈਂ ਵੀਡੀਓ ਲੈ ਕੇ ਆਉਂਗਾ, ਅਗਲੀ ਵਾਰ ਫਾਰਮਰ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਕਾਨੂੰਨੀ ਜਿਹੜੀ ਐਮਐਸਪੀ ਨੂੰ ਕਾਨੂੰਨੀ ਜਾਮਾ ਬਣਾਉਂਦਾ ਹੈਗਾ, ਉਹ ਕਿਉਂ ਮੰਗ ਰਹੇ ਨੇ ਤੇ ਸਰਕਾਰ ਉਹ ਤੋਂ ਕਿਉਂ ਝਿਜਕ ਰਹੀ ਹੈ। ਤੋ ਜੇਕਰ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਜੀ, ਤੇ ਆਪਣੇ ਦੋਸਤਾਂ ਨੂੰ ਤੇ ਗਰੁੱਪ ਮੈਂਬਰਾਂ ਨੂੰ ਪਲੀਜ਼ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਸਾਰੇ ਫਾਰਮਰਸ ਨੂੰ, ਜਿੰਨੇ ਵੀ ਐਜੀਟੇਸ਼ਨ ਕਰ ਰਹੇ ਉਹਨਾਂ ਨੂੰ ਪਤਾ ਚੱਲੇ ਕਿ ਅਸਲ ਵਿੱਚ ਇਹ ਮਾਜਰਾ ਹੈ ਕੀ ਹੈ। ਤੇ ਇਹ ਵੀ ਮੇਰੀ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਤੁਹਾਡਾ ਟੀਚੇ ਨੂੰ ਪ੍ਰਾਪਤ ਕਰਨ ਲਈ ਮੈਂ ਅਰਦਾਸ ਕਰਦਾ ਤੇ ਆਪਣੀ ਗੱਲ ਖਤਮ ਕਰਦਾ। Thank you very much. God bless you.